ਹੈਲੋ ਗਾਇਜ਼, ਕੀ ਹਾਲ ਆ ਤੁਹਾਡਾ ਸਾਰਿਆਂ ਦਾ? ਮੈਂ ਤੇ ਸਾਹਿਲ ਸਰ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਣਗੇ। ਤੇ ਅਜ ਸਾਡੀ ਕੰਪਨੀ ਸਾਨੂੰ ਲੰਚ ਕਰਵਾਉਣ ਲਈ haveli ਲੈ ਕੇ ਜਾ ਰਹੀ ਆ। ਤੇ ਮੈਂ ਤੇ ਸਾਹਿਲ ਸਰ ਐਕਟਿਵਾ ਤੇ ਜਾਵਾਂਗੇ, ਬਾਕੀ ਟੀਮ ਸਾਰੀ ਗੱਡੀ ਤੇ ਜਾ ਰਹੀ ਆ, ਕਿਉਂਕਿ ਮੀਨੂੰ ਤੇ ਸਾਹਿਲ ਨੂੰ ਥੋੜ੍ਹਾ ਜੰਡਿਆਲੇ ਕੰਮ ਸੀ ਤੇ ਆਪਾਂ ਕਿਹਾ ਕਿ ਚੱਲ ਪਹਿਲਾਂ ਆਪਾਂ ਨਿਕਲਦੇ ਆਂ ਤੇ ਨਾਲੇ ਐਕਟਿਵਾ ਤੇ ਆਪਣਾ ਕੰਮ ਕਰ ਲਾਂਗੇ।
ਨਹੀਂ ਸਰ, ਐਕਟਿਵਾ ਨਹੀਂ, ਜੁਪੀਟਰ।
ਜੁਪੀਟਰ, ਤੁਹਾਨੂੰ ਦਿਖਾਉਂਦੇ ਜੁਪੀਟਰ ਕਿਹੜੀ ਆ। ਇਹ ਸਾਡੀ ਜੁਪੀਟਰ ਹੈਗੀ ਆ। ਇਹ ਦੇਖੋ ਕਿੱਡੀ ਸ਼ਾਨਦਾਰ ਐ ਜੁਪੀਟਰ। ਇਸ ਜੁਪੀਟਰ ਤੇ ਆਪਾਂ ਜਾਵਾਂਗੇ haveli ਲੰਚ ਕਰਨ ਲਈ। ਜੁਪੀਟਰ ਮੇਰੇ ਨਾਲ ਨਾਰਾਜ਼ ਲੱਗਦੀ, ਇਹਨੇ ਮੂੰਹ ਪਰਾਂ ਕੀਤਾ ਵਾ। ਤੇ ਚੱਲੀਏ ਫਿਰ ਸਾਹਿਲ ਸਰ ਆਪਾਂ? ਚਲੋ ਜੀ। ਚਲੋ ਵੀ ਆਪਾਂ ਵੀ ਪਹੁੰਚਣ ਲੱਗੇ ਹੁਣ haveli. ਠੰਡ ਬਹੁਤ ਜ਼ਿਆਦਾ ਵਾ, ਹੈ ਨਾ? ਦੇਖੋ, ਗੱਡੀ ਦੇ ਵਿੱਚ ਤੇ ਚਲੋ ਨਿੱਘ ਰਹਿਣਾ ਸੀ, ਪਰ ਜੋ ਆਪਾਂ ਐਕਟਿਵਾ ਤੇ ਆ ਰਹੇ ਨਾ, ਉਹਦਾ ਇੱਕ ਤਜਰਬਾ ਹੀ ਵੱਖਰਾ, ਉਹਦਾ ਇੱਕ ਐਕਸਪੀਰੀਅੰਸ ਹੀ ਵੱਖਰਾ ਵਾ। ਕਿਆ ਬਾਤ ਐ! ਇਹ haveli ਆ ਜਿੱਥੇ ਅੱਜ ਆਪਾਂ ਲੰਚ ਕਰਾਂਗੇ ਤੇ ਆਪਾਂ ਉੱਤੋਂ ਦੀ ਘੁੰਮ ਕੇ ਆਵਾਂਗੇ। ਉਹ ਉੱਤੋਂ ਦੀ ਆ, ਰੋਂਗ ਵੇ ਨਹੀਂ ਜਾਣਾ ਭਰਾਵਾ। ਉੱਤੋਂ ਦੀ
ਨਹੀਂ, ਆਪਾਂ ਉਹ ਵੇਖ ਕੇ ਆਈਏ, ਇੱਕ ਹੋਰ ਚੀਜ਼ ਪਾਉਂਦੇ ਆਂ।
ਸਾਹਿਲ ਨੇ ਐਕਟਿਵਾ ਪੁੱਠੀ ਮੋੜ ਲਈ ਆ, ਕਹਿੰਦਾ ਕਿ ਆਪਾਂ ਇੱਧਰੋਂ ਅੰਦਰੋਂ ਵੀ ਇੱਕ ਗੇੜਾ ਲਾ ਕੇ ਆਉਣਾ ਵਾ। ਵਾਕ ਇਨ ਸਕੁਏਅਰ ਦੇ ਵਿੱਚ ਆਪਾਂ ਇੱਕ ਗੇੜਾ ਲਾਉਣ ਚੱਲੇ ਆਂ। ਚੱਲ ਜਾਣ ਦੇ। ਵਾਕ ਇਨ ਸਕੁਏਅਰ। ਕਿਆ ਬਾਤ ਐ। ਜਾਣ ਦੇ ਤੂੰ, ਉੱਧਰੋਂ ਘੁਮਾ ਕੇ ਲੈ ਆਉਣਾ ਆਪਾਂ, ਉੱਥੇ ਪਹੁੰਚੀਏ। ਵਾਕ ਇਨ ਸਕੁਏਅਰ। ਲਾਟ ਸਾਹਿਬ ਜੀ ਖਲੋਤੇ ਹੋਏ ਨੇ। ਬਿਲਡਿੰਗ ਦਾ ਕੰਮ ਚੱਲ ਰਿਹਾ ਜੇ। ਵਾਕ ਇਨ ਸਕੁਏਅਰ ਦੇ ਵਿੱਚ ਆਏ ਆ, ਨਵਾਂ ਖੁੱਲ੍ਹਿਆ ਜੰਡਿਆਲੇ ਤੇ ਨਵੀਆਂ ਸ਼ਾਪਸ ਓਪਨ ਹੋ ਰਹੀਆਂ। ਇਹ ਦੇਖੋ, ਜੈਕ ਐਂਡ ਜੋਨਸ the store ਹੈ ਕੱਪੜਿਆਂ ਦਾ। ਤੇ ਨਾਲ ਉਹ ਸਾਹਮਣੇ ਹੈਗਾ ਉਹ ਵਾਕ ਇਨ ਸਕੁਏਅਰ ਦਾ ਕੁਝ ਹੋ ਰਿਹਾ, ਪੂਮਾ ਦੇ ਸ਼ੋਰੂਮ ਆ। ਬੈਵਰਲੀ ਹਿਲਸ ਵਾਰਡਰੋਬ। ਕਿੱਧਰ ਚੱਲੀਏ ਸਾਹਿਲ ਹੁਣ ਆਪਾਂ?
ਉਹ ਇੱਥੇ ਚਾਹ ਚੂਰੀ।
ਹਾਂ, ਜਿੱਥੇ ਆਪਾਂ ਅਕਸਰ ਜਾਂਦੇ ਹੁੰਦੇ।
ਪਹਿਲਾਂ ਅਸੀਂ ਖਲਸੀਆਂ ਜਾਂਦੇ ਹੁੰਦੇ ਸੀ ਚਾਹ ਚੂਰੀ ਪੀਣ, ਹੁਣ ਜੰਡਿਆਲਾ ਵਾਕ ਇਨ ਸਕੁਏਅਰ ਦੇ ਵਿੱਚ ਖੁੱਲ੍ਹ ਗਿਆ ਨਵਾਂ।
ਹਾਂ, ਆਪਾਂ ਹੁਣ ਇੱਥੇ ਆਇਆ ਕਰਾਂਗੇ। ਕਿਆ ਬਾਤ, ਸੀੜ੍ਹੀਆਂ ਬਹੁਤ ਸੋਹਣਾ ਬਣਿਆ।
ਉਹਦੇ ਦਰਸ਼ਨ ਵੀ ਕਰਾਉਂਦੇ ਆਂ। ਆਹ ਨਵਾਂ ਓਪਨਿੰਗ ਸ਼ੋਰੂਮ ਹੋਣ ਵਾਲਾ ਏ।
ਬਹੁਤ ਸੋਹਣੇ ਸਟੋਰ ਬਣੇ, ਬਟ ਸਟੋਰ ਅਜੇ ਘੱਟ ਓਪਨ ਹੋਏ ਆ। ਕਾਫੀ ਸਟੋਰ ਅਜੇ ਖਾਲੀ ਆ, ਜਿਹੜੇ ਕਿ ਜਲਦੀ ਹੀ ਓਪਨ ਹੋ ਜਾਣਗੇ।
ਲੱਗੇ ਹੋਏ ਨੇ ਪ੍ਰਾਈਸ।
ਜੇ ਕਿਨੇ ਖਾਣਾ ਵਾ ਤੇ ਵਾਕ ਇਨ ਸਕੁਏਅਰ ਵਿੱਚ ਵਿਜ਼ਿਟ ਕਰੋ।
ਸਾਹਮਣੇ ਗਾਇਸ ਪਤਾ ਨਹੀਂ ਕੀ ਹੈਗਾ।
ਇਹ ਪਤਾ ਕਰਨਾ ਪੈਣਾ ਆਪਾਂ ਨੂੰ ਕਿ ਕੀ ਹੈਗਾ ਇਹ।
कैसा लगा मेरा मजाक?
ਓਏ, ਅੰਡਰਟੇਕਰ ਦਾ ਠੇਕਾ ਵੱਜ ਗਿਆ ਜੀ।
क्या बोला तूने?
कौन है ये लोग? कहाँ से आते हैं ये?
ਬਹੁਤ ਸਾਰੇ ਸਟੋਰ ਹੋਰ ਵੀ ਖੁੱਲੇ ਹੋਏ ਨੇ haveli ਦੇ ਨਾਲ ਨਾਲ। ਤੇ ਆਪਾਂ ਇੱਥੋਂ ਯੂ ਟਰਨ ਲਵਾਂਗੇ, ਹੁਣ ਵਾਪਸੀ ਕਰਨੀ ਆਪਾਂ, ਵਾਪਸ ਨੂੰ ਜਾਣਾ ਵਾ। ਚੱਲ ਧਿਆਨ ਨਾਲ ਸਾਹਿਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਬੜੇ ਧਿਆਨ ਨਾਲ।
ਚੱਲ। ਆਓ ਤੁਹਾਨੂੰ haveli ਦੀ ਪਾਰਕਿੰਗ। ਪੰਜਾਬ ਪੁਲਿਸ ਦਿਨੇ ਲਾਈਟਾਂ ਜਗਾ ਕੇ ਆਉਂਦੀ ਹੈ। ਇਹ haveli.
ਮੋੜ। ਇਹ haveli 'ਚ ਜਾਣਾ। Haveli ਦੇ ਦ੍ਰਿਸ਼ ਵਿਖਾਉਣੇ ਤੁਹਾਨੂੰ ਬਹੁਤ ਸੋਹਣੇ ਸੋਹਣੇ। ਇਹ ਆਪਣੇ ਪੰਜਾਬ ਦਾ ਸੱਭਿਆਚਾਰ ਵਿਖਾਇਆ ਗਿਆ। ਸਾਈਕਲ, ਸਾਈਕਲ ਦੇ ਨਾਲ ਡੋਨੇ ਟੰਗੇ, ਪੱਠੇ ਵੱਢਣ ਵਾਲਾ ਟੋਕਾ। ਆ ਭਾਊ ਹੋਣੀ ਬੈਠੇ ਨੇ। ਆਹ ਘਰ ਵਿਖਾਇਆ ਗਿਆ, ਪੌੜੀਆਂ ਚੜ੍ਹਦੀਆਂ ਤਾਂਹ ਨੂੰ। ਇਹ ਮੱਝ ਵਿਖਾਈ ਗਈ ਆ। ਦੁੱਧ ਚੋਣ ਵਾਲੀ ਤੇ ਹੈਗੀ ਨਹੀਂ ਥੱਲੇ, ਪਰ ਬਾਲਟੀ ਜ਼ਰੂਰ ਰੱਖੀ ਆ। ਮੱਝ ਕਿਤੇ ਬੋਲ ਹੀ ਨਾ ਪਵੇ। ਮੇਰੇ ਹਿਸਾਬ ਨਾਲ haveli ਜਿਹੜੀ ਚਾਹ ਬਣਦੀ ਹੈ ਨਾ, ਉਹ ਦੁੱਧ ਇਸ ਮੱਝ ਦਾ ਚੋਂਦੇ ਈ। ਸਾਹਿਲ ਤੇ ਮੈਂ ਹੁਣ ਘੁੰਮਾਂਗੇ haveli, ਕਿਉਂਕਿ ਆਪਣੀ ਟੀਮ ਥੋੜ੍ਹੀ ਹੈਗੀ ਆ ਲੇਟ। ਕਿਉਂ ਸਾਹਿਲ?
ਗੁਰਪ੍ਰੀਤ ਗਿੱਲ।
ਤੇ ਗੁਰਪ੍ਰੀਤ ਗਿੱਲ ਵੇਟ ਕਰ ਰਹੀ ਆ, ਉਹ ਸਾਹਮਣੇ ਖਲੋਤੀ ਗੁਰਪ੍ਰੀਤ ਗਿੱਲ। ਤੇ ਆਪਾਂ ਥੋੜ੍ਹੀ haveli ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਕਾਫੀ ਸਾਰੇ ਸਟੋਰ ਨੇ ਇੱਥੇ। ਕਾਫੀ ਸਟੋਰ ਨੇ ਇੱਥੇ। ਇਹ ਆਪਣੇ ਪੰਜਾਬੀ ਗੱਭਰੂ, ਪੰਜਾਬ ਦਾ ਗਿੱਧਾ, ਭੰਗੜਾ, ਪੰਜਾਬੀ ਸੱਭਿਆਚਾਰ।
ਇੱਧਰ ਜੇ ਕਿਸੇ ਨੇ ਇੰਜੋਇਮੈਂਟ ਕਰਨਾ ਤੇ ਉਹਦੇ ਵਾਸਤੇ ਇਹ ਗੇਮਿੰਗ ਵੀ ਹੈਗੀਆਂ ਵਾ, ਇਹ ਲਾਈਆਂ ਹੋਈਆਂ ਵਾ। ਹਾਂ ਸਾਹਿਲ, ਗੁਰਬੀ ਗਿੱਲ ਆ ਗਏ ਨੇ। ਬਹੁਤ ਬਹੁਤ welcome ਤੁਹਾਡਾ haveli ਦੇ ਵਿੱਚ। ਆਪਾਂ haveli ਦਾ ਵਲੌਗ ਬਣਾ ਰਹੇ ਹਾਂ, ਕਾਫੀ ਸ਼ੋਟ ਲਏ ਆ, ਤੁਸੀਂ ਵੀ ਆ ਗਏ ਸਾਡੇ ਨਾਲ। ਤੇ ਆਓ ਆਪਾਂ ਪਬਲਿਕ ਨੂੰ ਸਾਰੀ, ਬਾਕੀ ਟੀਮ ਆ ਰਹੀ ਹੈ, ਆਓ ਬਾਕੀ ਸਾਰੀ ਆਡੀਅੰਸ ਨੂੰ ਆਪਾਂ haveli ਵਿਖਾਈਏ, ਘੁਮਾਈਏ, ਠੀਕ ਹੈ ਜੀ।
ਬਾਕੀ ਟੀਮ ਕਿੱਥੇ ਆਪਣੀ?
ਜਿਹੜੇ ਲੋਕ ਨਹੀਂ ਪਹੁੰਚ ਸਕਦੇ ਉੱਥੇ, ਆਪਾਂ ਉਹਨਾਂ ਨੂੰ ਇਸ ਤਰ੍ਹਾਂ ਹੀ ਵਿਖਾ ਦਿੰਦੇ ਆ ਆਪਣੇ ਚੈਨਲ ਦੇ ਥਰੂ, ਠੀਕ ਹੈ ਨਾ। ਇਹ ਚੈਨਲ ਨੂੰ ਜ਼ਰੂਰ ਫੋਲੋ ਕਰ ਲਓ ਤੁਸੀਂ, ਠੀਕ ਹੈ।
ਸਾਹਿਲ ਵੀ ਆਇਆ ਈ।
ਹਾਂ, ਇਹ ਜਿਹੜੇ ਕਿ ਆਟੋ ਲੋਕ ਹੁੰਦੇ ਜਾ ਰਹੇ, ਜਿਹਨੂੰ ਭੂੰਡ ਕਹਿੰਦੇ ਹੁੰਦੇ ਅਸੀਂ ਆਪਾਂ, ਤੇ ਉਹ ਵਾਲਾ ਆਟੋ
ਚਲੋ।
ਅੰਮ੍ਰਿਤਸਰ ਤੋਂ ਇੰਗਲੈਂਡ। ਸ਼ਿੰਗਾਰਾ ਸਿੰਘ ਦੀ haveli ਬੰਦ ਹੈ ਅੱਜ।
ਸਾਹਿਲ ਦੀ ਆ ਬੈਠੀ, ਸਾਹਿਲ ਆ ਜਾ।
ਕੋਈ ਇਹਨੂੰ ਕਿਹੜਾ ਗੱਲ ਕਰਨੀ। ਇਧਰੋਂ ਚੌਧਰੀ ਨਸੀਬ ਸਿੰਘ ਦੀ ਵੀ haveli ਬੰਦ ਆ।
ਉਹ ਲੱਭਦੇ ਫਿਰਨ ਡੇ ਆ ਈ।
ਹਾਂ, ਚੌਧਰੀ ਨਸੀਬ ਸਿੰਘ ਦੀ haveli ਬੰਦ ਆ।
ਆ ਗਾਇਸ, ਤੁਹਾਡੀ ਨਹੁੰ ਗਵਾਚੀ ਹੋਈ ਆ ਤੇ ਬੈਠ।
ਤੇ
ਐ ਮੇਰੀ ਨਾਮ ਦੀ ਗਵਾਚੀ ਨਹੀਂ ਆ।
ਆਹ ਵਿਖਾ, ਤੇ ਸ਼ਿੰਗਾਰਾ ਸਿੰਘ ਦੀ ਵੀ haveli ਬੰਦ ਆ ਅੱਜ। ਸ਼ਿੰਗਾਰਾ ਸਿੰਘ ਤੇ ਚੌਧਰੀ ਨਸੀਬ ਸਿੰਘ ਲੱਗਦਾ ਦੋਨੋਂ ਅੱਜ ਵਿਆਹ ਵੇਖਣ ਗਏ, ਕਿਉਂਕਿ ਵਿਆਹਾਂ ਦਾ ਮੌਸਮ ਹੈ ਨਾ।
ਦੁਲਹਨ ਤੇ ਇੱਥੇ ਰਹਿ ਗਈ।
ਹਾਂ,
ਸਾਹਿਲ ਦੀ।
ਜਿਹੜਾ ਮਾੜੇ ਕੰਮ ਕਰਦਾ ਨਾ, ਉਹਨੂੰ ਪੰਜਾਬ ਪੁਲਿਸ ਇਸ ਤਰ੍ਹਾਂ ਹਵਾਲਾਤ ਵਿੱਚ ਸੁੱਟਦੀ ਆ।
ਤੁਸੀਂ ਵੀ ਜਾਣਾ ਨਾਲ ਹੀ, ਚਲੋ।
ਆਹ ਹਵਾਲਾਤ ਦੇ ਵਿੱਚ ਸੁੱਟੇ ਹੋਏ।
ਬੋਲਾਂ ਕੁੰਡੀ।
ਇਹ ਜਿਹੜੇ ਮਾੜੇ ਕੰਮ ਕਰਦੇ ਨੇ, ਇਸ ਤਰ੍ਹਾਂ ਹਵਾਲਾਤ 'ਚ ਪੈਂਦੇ ਆ। ਤੇ ਫਿਰ ਆਹ ਮਿਊਜ਼ਿਕ ਇੰਡਸਟਰੀ ਤੇ ਵਿਖਾਵਾਂਗੇ।
ਨਹੀਂ ਨਹੀਂ, ਇਹਦੇ ਨਾਲ ਸੌਂਗ ਲੈਣ ਦਾ।
ਉਹ ਜਸਵਿੰਦਰ ਭੰਗਾ ਜੀ ਦੀ ਵੀ ਫੋਟੋ ਲਾਤੀ ਹੈ, ਜਸਪਾਲ ਭੱਟੀ ਦੀ ਵੀ ਫੋਟੋ ਲਾਤੀ ਮੇਰੇ ਨਾਲ। ਦਾਰਾ ਸਿੰਘ, ਧਰਮਿੰਦਰ ਦੀ ਵੀ ਫੋਟੋ ਲਾਤੀ ਹੈ ਹੁਣ, ਹਨਾ। ਧਰਮਿੰਦਰ ਤੇ ਵਿਚਾਰਾ ਹੁਣ ਜੇ ਪੂਰਾ ਆ। ਉਹ ਧਰਮਿੰਦਰ
ਕਿਹੜੀ ਏ?
ਸੂਬੇਦਾਰ ਕਸ਼ਮੀਰਾ ਸਿੰਘ ਜੀ,
ਆ ਜਾਓ ਅੰਦਰ।
ਸੂਬੇਦਾਰ ਕਸ਼ਮੀਰਾ ਸਿੰਘ ਜੀ ਨੂੰ ਮਿਲੀ ਹੈ।
ਇਹ ਇਹਨਾਂ ਦੀ ਬੈਠੀ ਹੋਈ ਸਰਦਾਰਨੀ।
ਹਾਂਜੀ, ਕਸ਼ਮੀਰ ਕੌਰ ਤੇ ਕਸ਼ਮੀਰਾ ਸਿੰਘ ਜੀ।
ਚਾਹ ਪੀਣ ਦੇ ਆਪਾਂ ਪੀ ਲਈਏ ਇੱਕ ਇੱਕ ਕੱਪ।
ਚਾਹ ਠੰਡ ਤੇ ਹੈਗੀ ਆ, ਬੰਦੀ ਤੇ ਹੈਗੀ ਵੈਸੇ।
ਬਹੁਤ, ਹਾਂ, ਬਹੁਤ ਜ਼ਿਆਦਾ।
ਤੇ ਇੱਧਰ ਉਹਨਾਂ ਦੇ ਮਾਤਾ ਜੀ ਦੇ ਨਾਲ ਬੱਚੇ।
ਉਹ ਸਮਝਾ ਰਹੇ ਨੇ ਕੁਛ, ਬੈਠੇ ਹੋਏ ਨੇ।
ਤੇ ਆਓ ਹੁਣ ਤੁਹਾਨੂੰ ਆਪਾਂ ਅੱਗੋਂ ਵਿਖਾਉਂਦੇ ਆ, ਪ੍ਰਾਚੀਨ ਘਰ ਆ, ਪ੍ਰਾਚੀਨ ਘਰ, ਰੇਡੀਓ ਜਿਹਨੂੰ ਕਹਿੰਦੇ ਸੀ
ਪੁਰਾਣਾ ਮਿਊਜ਼ਿਕ ਸਿਸਟਮ।
ਰੇਡੀਓ।
ਰੇਡੀਓ। ਆਹ ਕਿਹਦਾ ਘਰ ਆ? ਸਰਪੰਚ ਹਜ਼ਾਰਾ ਸਿੰਘ ਜੀ, ਸਰਪੰਚ ਹਜ਼ਾਰਾ ਸਿੰਘ ਜੀ ਨੂੰ ਮਿਲੀਏ।
ਇਹ ਅੰਦਰ ਹੀ ਹੋਣੇ ਆ, ਮਿਲੀਏ ਮਿਲੀਏ ਮਿਲੀਏ।
ਵਾਹ ਜੀ ਵਾਹ, ਸਰਪੰਚ ਸਾਹਿਬ ਕੀ ਹਾਲ ਜੇ?
ਆ ਗਿਆ, ਆ ਗਿਆ।
ਗੁਰਦਾਸ ਮਾਨ ਜੀ ਚੱਲ ਰਹੇ ਨੇ ਉੱਧਰ।
ਤੇ ਸੁਣ ਰਹੇ
ਸਰ ਮੈਂ ਰਾਤੀ ਸੁਣਾਉਂਦਾ ਇਹ ਗਾਣਾ ਅੱਜ।
ਅੱਛਾ,
ਓਏ, ਦੋ ਕਾਕੇ ਵੀ ਹੋਏ ਇੱਧਰ, ਉਹ ਵੀ ਸੁਣ ਰਹੇ ਨੇ।
ਨਿੱਕੇ ਨਿੱਕੇ ਕਾਕੇ ਭੂੰਡ ਪਟਾਕੇ,
ਛਤਰੀ।
ਕਿਆ ਬਾਤ ਹੈ।
ਇਹ ਸਰਪੰਚਾਂ ਦੀ ਲੱਗਦਾ।
ਇਹ ਪੁਰਾਣੇ ਘਰ ਨੇ, ਪੁਰਾਣੇ ਸੁੱਚ ਪਲੱਗ ਲੱਗੇ ਹੋਏ ਨੇ, ਮੇਰੀ ਨਾਨੀ ਦੇ ਘਰੇ ਵੀ ਲੱਗੇ ਹੁੰਦੇ ਸੀ।
ਪੁਰਾਣੀਆਂ ਪੇਂਟਿੰਗਾਂ ਵੀ ਲੱਗੀਆਂ ਹੋਈਆਂ।
ਗਿੱਲ ਸਾਹਿਬ ਦੱਸੋ ਕੁਛ,
ਦੱਸਣ ਨਹੀਂ ਮੈਂ।
ਸਾਹਿਲ ਸਰ ਦੱਸੋ ਤੁਸੀਂ।
ਸਰ ਉਹ ਕੀ ਪਿਆ ਹੈ? ਉਹ ਕੀ ਪਿਆ ਹੈ?
ਇਹ ਪੁਰਾਣਾ ਟੈਲੀਫੋਨ, ਆਹ ਪੁਰਾਣਾ ਟੈਲੀਫੋਨ ਪਿਆ ਹੈ ਗਦਰ ਫਿਲਮ ਦੇ ਵਿੱਚ। ਸੱਕੂ ਮੇਰੀ ਸੱਕੂ, ਉਹ ਮੇਰੀ ਸੱਕੂ। ਓਏ ਸਾਡੇ ਵੱਲ ਵੇਖਣ ਡਈ ਊ।
ਸਾਹਿਲ ਬੁਲਾਉਣ ਦੀ ਤੈਨੂੰ, ਜਾ ਰੁਕ ਉਹ ਬੁਲਾਉਂਦੀ ਤੈਨੂੰ, ਆ ਜਾ ਵੀ ਇਹਦੇ ਤੇ ਲਾਗੇ ਬਹਿ ਜਾ ਲਾਗੇ।
ਸਾਹਿਲ ਆਪਣੇ ਵੱਲ ਵੇਖਣ ਡਈ ਓ। ਇੱਧਰ ਗਿੱਧਾ ਭੰਗੜਾ ਹੋ ਰਿਹਾ।
ਵਾਹ, ਸਾਹਿਲ ਦੇ ਨਾਲ ਦੀ ਸਰ, ਸਾਹਿਲ ਬਿੰਦਾ ਲੱਗ।
ਹਾਂ ਸਾਹਿਲ ਬਹਿ ਓਏ ਲਾਗੇ।
ਵਲੌਗ ਪੈਣਾ ਤੂੰ।
ਇੱਧਰ ਨਿਆਣੇ ਖੇਡਣ ਡੇ ਨੇ, ਕੀ ਗੀਟੀਆਂ?
ਕੁੜੀਆਂ
ਹਾਂ ਕੁੜੀਆਂ ਗੀਟੀਆਂ ਖੇਡਣ ਡੀਆਂ, ਗੀਟੇ।
ਗੀਟੇ।
ਉਹ ਸਾਹਮਣੇ ਮੇਰੀ ਮਾਸੀ ਦਾ ਮੁੰਡਾ ਵਿਸ਼ਾਲ ਖਲੋਤਾ ਆ। ਹਾਂ ਮੇਰੀ ਮਾਸੀ ਦਾ ਮੁੰਡਾ ਵਿਸ਼ਾਲ ਖਲੋਤਾ ਆ ਵਾ। ਹੋਰ ਭਾਜੀ, ਇਹ ਆਪਣੀ ਮਾਸੀ ਦਾ ਬੇਟਾ ਵਾ, ਆਪਾਂ ਨੂੰ ਇੱਥੇ ਮਿਲ ਗਿਆ। ਇੱਥੇ ਜੋਬ ਕਰਦੇ ਨੇ। ਕਿੰਨੇ ਸਟੋਰ ਤੁਹਾਡੇ? ਇਹ ਤਿੰਨੋਂ ਸਟੋਰ ਇਹਨਾਂ ਦੇ। ਤਾਰਾ ਚੰਦ ਜੀ ਨੂੰ ਵੀ ਖਾ ਲਿਆ। ਆਪਣੀ ਟੀਮ ਆ ਗਈ ਆ ਤੇ ਆਓ ਆਪਾਂ ਆਪਣੀ ਟੀਮ ਦੇ ਨਾਲ ਮਿਲਦੇ ਆ। ਕੀ ਹਾਲ ਆ? ਕੀ ਹਾਲ ਆ ਵਿਕਾਸ? ਇਹ ਗੁਰਪ੍ਰੀਤ, ਸਾਰੇ ਬੰਦੇ ਆਏ। ਤੂੰ ਵੀ ਮਿਲ ਲਾ, ਤੇਰੀ ਵੀ ਬਣਾਉਣਾ ਮੈਂ।
ਬਸ ਠੀਕ ਠੀਕ ਹੈ।
ਬੰਦੇ ਸਾਰੇ ਆ ਗਏ ਨੇ ਆਪਣੇ, ਗੁਰਪ੍ਰੀਤ ਭਾਜੀ, ਪ੍ਰਭ, ਮਨਪ੍ਰੀਤ ਮੈਮ, ਗੁਰਪ੍ਰੀਤ ਮੈਮ, ਸਾਹਿਲ, ਪ੍ਰਭ ਹੁਣੀ ਆ ਗਏ ਨੇ ਤੇ ਲੰਚ ਦੀ ਤਿਆਰੀ। ਭੁੱਖ ਵੀ ਪੂਰੇ ਜ਼ੋਰਾਂ ਦੀ ਲੱਗੀ ਹੋਈ ਆਪਾਂ ਨੂੰ।
ਆਓ ਤੁਹਾਨੂੰ ਦਿਖਾਈਏ ਕੀ ਸਰ ਉਹਨੂੰ ਕੀ ਕਹਿੰਦੇ ਆ, ਮੁਆਵਜ਼ਾ।
ਮੁਆਵਜ਼ਾ ਕਿਹੜਾ ਮੁਆਵਜ਼ਾ ਓਏ
ਉਹਨੂੰ ਮੁਆਵਜ਼ਾ ਮਿਲਣਾ ਹੈ। ਹਰੀ ਨਾਮ ਕੀ ਨਾਮ?
ਮਨਪ੍ਰੀਤ? ਚਲੋ ਯਾਰ, ਇੰਨਾ ਟਾਈਮ ਨਾ ਲਾਓ, ਚਲੋ ਉਹ ਆਪਾਂ ਛੋਟਾ ਜਿਹਾ ਜਿਹੜੇ ਸੀਨ ਰਹਿ ਗਏ ਉਹ ਲੈ ਲਈਏ, ਉਸ ਤੋਂ ਬਾਅਦ ਫਿਰ ਅੰਦਰ ਚੱਲਦੇ ਹਾਂ ਆਪਾਂ।
ਉੱਧਰ ਤੇ ਰਹਿ ਗਿਆ ਹਲੇ ਤੁਹਾਡੇ ਤੇ ਵਲੈਤੀ ਦਾ ਘਰ, ਪਤਾ ਨਹੀਂ ਕਿਹਦਾ।
ਚਲ ਆ, ਵਲੈਤੀ ਦਾ ਘਰ ਵਿਖਾ ਲੈਣੇ ਆ, ਆ।
ਘੁੰਮ ਕੇ ਆਏ ਨਾ।
ਗੋਰੇ ਗਏ ਹੋ?
ਉਧਰ ਦੀ ਨਿਕਲਣਾ।
ਚੱਲ ਉਧਰ ਨੂੰ ਚੱਲ। ਲੋ ਵੀ, ਹਸਤੀ ਗੈਸਟ ਆਏ ਹੋਏ ਨੇ। ਆਹ ਦੇਖੋ ਕਿੰਨੇ ਗੈਸਟ ਆ। ਅਰੁਣ ਜੇਟਲੀ, ਪ੍ਰਕਾਸ਼ ਸਿੰਘ ਬਾਦਲ, ਹੰਸਰਾਜ, ਕੈਪਟਨ ਅਮਰਿੰਦਰ ਸਿੰਘ, ਸੁਖਬੀਰ ਬਾਦਲ, ਅਨੂ ਮਲਿਕ, ਗੁਰਦਾਸ ਮਾਨ, ਹਰਭਜਨ ਮਾਨ ਤੇ ਆਪਣੇ ਫੇਵਰਟ ਦਿਲਜੀਤ ਦੋਸਾਂਝਾਂ ਵਾਲਾ।
ਯਾਰ, ਉਹਨੂੰ ਪਾਇਆ ਵਲੌਗ ਆਪਾਂ।
ਕੋਈ ਚਿੱਠੀ ਚੁੱਠੀ ਪਾਉਣੀ ਤੇ ਦੱਸ। ਅੰਗਰੇਜ਼ੀ ਨਹੀਂ ਲੱਗਦੀ ਭਾਈ ਸਾਹਿਬ। ਆਹ ਦੂਜੇ ਘਰ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਵੱਡਿਆਂ ਦਾ ਆਦਰ ਕਰੋ, ਛੋਟਿਆਂ ਦਾ ਸਨਮਾਨ ਕਰੋ। ਛੋਟੇ ਛੋਟੇ ਬੱਚੇ ਪੜ੍ਹ ਰਹੇ।
ਦੱਸੋ ਸਰ ਤੁਸੀਂ ਆਪਣੇ ਵੇਲੇ ਦੀ।
ਇਸ ਤਰ੍ਹਾਂ ਹੀ ਅਸੀਂ ਪੜ੍ਹਦੇ ਰਹੇ ਛੋਟੇ ਹੁੰਦੇ, ਵਰਣਮਾਲਾ, ਊੜਾ ਐੜਾ। ਚਲ ਆ ਯਾਰ।
ਫਾਈਨਲੀ ਆਪਾਂ haveli ਦੇ ਇਨਸਾਈਡ ਆ ਗਏ ਆ ਤੇ ਲੰਚ ਵਾਸਤੇ ਬਾਕੀ ਟੀਮ ਬਾਹਰ ਗਈ ਹੋਈ ਆ, ਉਹ ਵੀ ਆ ਜਾਂਦੀ ਤੇ ਫਿਰ ਆਪਾਂ ਲੰਚ ਕਰਦੇ ਆ।
ਆਪਾਂ ਇੱਕੋ ਜਿਹੇ ਲੱਗੇ ਤੇ ਸੇਮ ਸੇਮ ਹੋ ਗਏ।
ਗੁਰਪ੍ਰੀਤ ਸਰ।
ਮਜ਼ਾ ਆਉਂਦਾ ਸੀਗਾ।
ਹੁਣ ਤੇ ਟੀਮ ਦੇ ਨਾਲ ਆਏ।
ਉਹ ਪਿੱਛੇ ਨਹੀਂ ਹੁੰਦਾ ਰੋਟੇਟ।
ਸਾਹਿਲ ਨੂੰ ਝੋਲੇ ਚ ਤੂੰ ਨੈਟ ਔਨ ਕੀਤਾ? ਸਾਰੇ।